ਆ ਵੇਖੋ, ਵਿਸ਼ਵਜੀਤ ਫ਼ਾਜ਼ਿਲਕਾ ਨੂੰ ਪੁਲਿਸ ਧੱਕੇ ਨਾਲ ਲੈ ਕੇ ਜਾਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਆਪਣੀ ਵਿਸ਼ਵਜੀਤ ਦੀ ਭੈਣ ਗੱਲ ਕਰ ਰਹੀ ਹਾਂ। ਜਿਹੜਾ ਅੱਜ ਵਿਸ਼ਵਜੀਤ ਤੇ ਪਰਚਾ ਹੋਇਆ, ਗੋਲਡੀ ਕੰਬੋਜ ਨੇ ਪਰਚਾ ਕਰਵਾਇਆ ਉਹਦੇ ਤੇ। ਸ਼ਰੇਆਮ ਸਭ ਨੂੰ ਪਤਾ ਵੀ ਉਹਦੇ ਤੇ ਗੋਲਡੀ ਕੰਬੋਜ ਨੇ ਪਰਚਾ ਕਰਵਾਇਆ। ਸਭ ਨੂੰ ਇਸ ਗੱਲ ਦਾ ਪਤਾ। ਤੇ ਸਾਡੇ ਮੁੰਡਿਆਂ ਨੇ ਜਿਹੜੀ ਰਚੀ ਰਚਾਈ ਸਾਜ਼ਿਸ਼ ਇਹ ਸੀਗੀ, ਸਾਡੇ ਮੁੰਡਿਆਂ ਨੂੰ ਪਹਿਲਾਂ ਹੀ ਨਹੀਂ ਪਤਾ ਸੀ ਵੀ ਸਾਡੇ ਤੇ ਆਹ ਕੁਛ ਹੋਣਾ। ਸਾਡੇ ਮੁੰਡੇ ਘਰੋਂ ਦੋ ਹੀ ਗਏ ਆ। ਉਹ ਸਿਰਫ ਜਿਹੜੀ ਉਹ ਬੋਲੀ ਸੀਗੀ, ਕੱਲ ਵਿਸ਼ਵਦੀਪ ਅਨਾਉਂਸਮੈਂਟ ਕਰਕੇ ਆਇਆ ਗੁਰਦੁਆਰੇ ਜਾ ਕੇ ਵੀ ਕੱਲ ਨੂੰ ਜਿਹੜੀ ਪੰਚਾਇਤੀ ਜ਼ਮੀਨ ਦੀ ਬੋਲੀ ਲੱਗਣੀ। ਉਹ ਪਰਸੋਂ ਚੌਥੇ ਪਹਿਲਾਂ ਦਾ ਵੀ ਕਹਿ ਕੇ ਆਇਆ ਵੀ ਜਿਹੜੀ ਤੁਸੀਂ ਜ਼ਮੀਨ ਦੀ ਜਿਹੜੀ ਵਾਹੀ ਕਰਨੀ ਆ, ਉਹ ਤੁਸੀਂ ਜਿਹੜੀ ਬੋਲੀ ਤੋਂ ਬਾਅਦ ਕਰਨੀ ਆ। ਉਹਨਾਂ ਨੇ ਇਹ ਵੀ ਗੱਲ ਨਹੀਂ ਵੇਖੀ। ਪਹਿਲਾਂ ਕਹਿੰਦੇ ਸੀ ਅਸੀਂ 9 ਤਰੀਕ ਨੂੰ, 9 ਜੂਨ ਨੂੰ ਅਸੀਂ ਮਤਲਬ ਬੋਲੀ ਰੱਖਣੀ ਹੈ ਪੰਚਾਇਤੀ ਜ਼ਮੀਨਾਂ ਦੀ। ਫਿਰ ਕਹਿੰਦੇ ਮੰਗਲਵਾਰ ਨੂੰ, ਹਨਾ? ਫਿਰ ਕਹਿੰਦੇ ਮੰਗਲਵਾਰ ਨੂੰ। ਫਿਰ ਉਹ ਦਿਨ ਆ ਗਿਆ ਅੱਜ। ਜਦੋਂ ਅੱਜ ਇਹ ਦੋ ਜਣੇ ਗਏ ਆ ਘਰੋਂ, ਇਹ ਗਏ ਆ ਦੋ ਜਣੇ ਘਰੋਂ, ਇਹ ਕਰਨ ਗਏ ਸੀ ਗੱਲਬਾਤ। ਜਦੋਂ ਇਹ ਗੱਲਬਾਤ ਕਰਨ ਗਏ ਆ, ਉਹ ਬੰਦੇ ਸੀਗੇ ਹੁਣ ਜ਼ਿਆਦਾ, ਉਹ ਜਦੋਂ ਪਹਿਲਾਂ ਹੀ ਆਪਦੇ ਪਲਾਨ ਦੇ ਵਿੱਚ ਆਏ ਸੀ, ਉਹ ਬੰਦੇ ਸੀਗੇ ਜ਼ਿਆਦਾ, ਉਹ ਬੈਠੇ ਸੀ ਦੁਕਾਨ ਦੇ ਵਿੱਚ। ਜਦੋਂ ਇਹ ਦੋਨੇ ਗਏ, ਕੋਈ ਗੱਲਬਾਤ ਚੱਲੀ ਹੋਣੀ ਹੈ ਵਿੱਚ ਜ਼ਮੀਨ ਦੀ, ਪੰਚਾਇਤੀ ਜ਼ਮੀਨ ਦੀ। ਜਦੋਂ ਗੱਲਬਾਤ ਚੱਲੀ ਆ, ਉਦੋਂ ਨਾ ਕੋਈ ਗੱਲ ਹੋਈ ਹੋਣੀ ਆ ਜਾਂ ਲੜਾਈ ਲੜੂਈ ਵਾਲੀ, ਉਹਨਾਂ ਨੇ ਨਾ ਸਾਡੇ ਮੁੰਡੇ, ਮਤਲਬ ਜਿਹੜੇ ਸਾਡੇ ਦੋ ਮੁੰਡੇ ਗਏ ਸੀਗੇ, ਇੱਕ ਵਿਸ਼ਵ ਸੀ ਤੇ ਇੱਕ ਸਾਡੇ ਚਾਚੇ ਦਾ ਮੁੰਡਾ ਸੀ। ਜਦੋਂ ਇਹ ਦੋਵੇਂ ਗਏ ਆ, ਮਤਲਬ ਸ਼ਟਰ ਲਾ ਕੇ ਨਾ ਉਹਨਾਂ ਨੇ ਸਾਡੇ ਮੁੰਡਿਆਂ ਦੇ ਚਪੇੜੇ ਮਾਰੇ ਆ, ਸਾਡੇ ਮੁੰਡਿਆਂ ਨੂੰ ਕੁੱਟਿਆ ਗਿਆ। ਉਸ ਤੋਂ ਬਾਅਦ ਇੱਕ ਸਾਡਾ ਮੁੰਡਾ ਗਿਆ ਸੀ ਤੇਲ ਪਾਉਣ ਗੱਡੀ ਦੇ ਵਿੱਚ। ਜਦੋਂ ਗੱਡੀ ਦੇ ਵਿੱਚ ਤੇਲ ਪਾਉਣ ਗਿਆ, ਪਤਾ ਤਾਂ ਲੱਗਦਾ ਹੀ ਗੱਲ ਦਾ ਵੀ ਗੱਲ ਆਹ ਹੋ ਗਈ। ਜਦੋਂ ਉਹਨੂੰ ਕਿਸੇ ਨੇ ਦੱਸਿਆ ਵੀ ਆਹ ਗੱਲ ਹੋ ਗਈ, ਉੱਥੇ ਸਾਡਾ ਮੁੰਡਾ ਅੱਟੇ ਟਾਈਮ ਉੱਥੇ ਪਹੁੰਚ ਗਿਆ। ਤਿੰਨ ਹੋ ਗਏ ਉਹ। ਜਦੋਂ ਉਹ ਕਿਤੇ ਕੁੱਟਾ ਕੁਟਾਈ ਚੱਲੀ ਗਈ, ਚੱਲੀ ਗਈ, ਉਹ ਸ਼ਟਰ ਮਤਲਬ ਜਦੋਂ ਚੱਕ ਕੇ ਦੋ ਬਾਹਰ ਭੱਜਿਆ, ਇਹਨਾਂ ਨੂੰ ਪੁਲਿਸ ਆ ਗਈ। ਪੁਲਿਸ ਹੁਣ ਰੱਬ ਜਾਣੇ ਕਿਹੜੇ ਨੇ ਸਦਾਈ ਹੈ, ਕਿਹੜੇ ਨਹੀਂ। ਕਹਿੰਦੇ ਤਾਂ ਹੈ ਵੀ ਖਹਿੜੇ ਨੇ ਪੁਲਿਸ ਸਦਾਈ ਹੈ। ਮੈਂ ਨਹੀਂ ਜਾਣਦੀ ਵੀ ਕਿਵੇਂ ਆ ਕਿਵੇਂ ਨਹੀਂ। ਕਹਿੰਦੇ ਵੀ ਖਹਿੜੇ ਨੇ ਪੁਲਿਸ ਸਦਾਈ ਹੈ। ਇਹਨਾਂ ਦੀ ਰਚੀ ਰਚਾਈ ਸਾਜ਼ਿਸ਼ ਇਹ ਸੀ, ਪਲਾਨ ਪੂਰਾ ਬਣਾਇਆ ਗਿਆ ਸੀ ਇਹਨਾਂ ਦਾ। ਇੱਕ ਪ੍ਰਬੰਧਕ, ਇੱਕ ਜੇਈ, ਇੱਕ ਸੈਕਟਰੀ ਤੇ ਇੱਕ ਜਿਵੇਂ ਗੋਲਡੀ ਕੰਬੋਜ ਨੇ ਤਾਂ ਫਿਰ ਪਰਚਾ ਹੀ ਕਰਾਤਾ, ਇਹਨੇ ਤਾਂ ਫਿਰ ਪਰਚਾ ਸਿੱਧਾ ਹੀ ਕਰਾਇਆ ਜਦੋਂ। ਵੈਸੇ ਨਾ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦੀ ਆ ਵੀ ਆਮ ਆਦਮੀ ਪਾਰਟੀ ਦਾ ਇੰਨਾ ਧੱਕਾ ਨਹੀਂ ਹੋਣਾ ਚਾਹੀਦਾ। ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ, ਕੋਈ ਤੁਹਾਨੂੰ ਪਾਣੀ ਨਹੀਂ ਹੈ ਬੁੱਕਾਂ 'ਚ ਪਾ ਪਾ ਦਿੱਤਾ ਸੀ, ਉਹ ਵੋਟ ਸੀ ਉਹਨਾਂ ਦੀ ਜਿਹੜੀ ਤੁਹਾਨੂੰ ਆਪਦੇ ਨਾਮ ਕੀਤੀ ਸੀ ਉਹਨਾਂ ਨੇ। ਤੇ ਆਹ ਤੁਹਾਨੂੰ ਨਾ ਸ਼ੋਭਾ ਨਹੀਂ ਦਿੰਦੇ ਕੰਮ। ਸ਼ਰੇਆਮ ਤੁਸੀਂ ਪਰਚਾ ਕਰਾਇਆ ਸਾਡੇ ਮੁੰਡੇ ਤੇ ਸ਼ਰੇਆਮ। ਸਾਡਾ ਮੁੰਡਾ ਬਿਮਾਰ ਰਹਿੰਦਾ 24 ਘੰਟੇ। ਜੇ ਸਾਡੇ ਮੁੰਡੇ ਨੂੰ ਕੋਈ ਵੀ ਆਂਚ ਆਉਂਦੀ ਆ ਤੇ ਇਹਦਾ ਜ਼ਿੰਮੇਵਾਰ ਖੁਦ ਤੇ ਖੁਦ ਗੋਲਡੀ ਕੰਬੋਜ ਹੋਊਗਾ। ਸਾਡੇ ਮੁੰਡੇ ਤੇ ਪਰਚਾ ਕਰਾਇਆ। ਸਾਡਾ ਮੁੰਡਾ ਜਦੋਂ ਕਿਸੇ ਦਾ ਕੋਈ ਜਵਾਕ ਅੱਧਾ ਘੰਟਾ ਵੀ ਲੇਟ ਹੋ ਜਾਏ ਨਾ, ਇਹਨਾਂ ਦਾ ਕੋਈ ਜਵਾਕ ਅੱਧਾ ਘੰਟਾ ਲੇਟ ਹੋ ਜਾਏ, ਇਹਨਾਂ ਦੀਆਂ ਬਾਕਾਂ ਪੈ ਜਾਂਦੀਆਂ। ਤੇ ਸਾਡਾ ਮੁੰਡਾ ਜੀ ਥਾਣੇ 'ਚ ਬੈਠਾ, ਤੇ ਸਾਨੂੰ ਪਤਾ ਸੀ ਕਿਵੇਂ ਦਿਨ ਕੱਢੀ ਜਾਂਦੇ ਆ। ਤੇ ਅਸੀਂ ਜਦੋਂ ਸਾਡਾ ਮੁੰਡਾ 1 ਘੰਟਾ ਨਾ ਨਾ ਘਰੇ ਆਵੇ, ਸਾਨੂੰ ਉਹਦੀ ਅਜੀਬ ਲੱਗਣ ਲੱਗ ਜਾਂਦਾ ਵੀ ਸਾਡਾ ਮੁੰਡਾ ਹਲੇ ਤੱਕ ਘਰੇ ਨਹੀਂ ਆਇਆ ਤੇ ਸਾਡਾ ਮੁੰਡਾ ਬਿਮਾਰ ਰਹਿੰਦਾ ਤੇ ਸਾਡਾ ਮੁੰਡਾ ਉੱਥੇ ਬੈਠਾ। ਤਿੰਨ ਸਾਡੇ ਮੁੰਡੇ ਆ ਜਿਹੜੇ ਉੱਥੇ ਬੈਠੇ ਆ ਜਵਾਕ, ਤੇ ਤਿੰਨਾਂ ਦੇ ਤਿੰਨਾਂ ਦੇ ਇਹਨਾਂ ਨੇ ਪਰਚਾ ਕਰਵਾਇਆ, ਤਿੰਨਾਂ ਦੇ ਤਿੰਨਾਂ ਤੇ। ਫਿਰ ਜਿਹੜੇ ਨਾਲ ਗਏ ਆ, ਉਹਨਾਂ ਨੂੰ ਵੀ ਕਹਿੰਦੇ ਸੀ ਤੁਹਾਨੂੰ ਐਂ ਕਰ ਦਾਂਗੇ, ਉਹ ਕਰ ਦਾਂਗੇ। ਫਿਰ ਜਦੋਂ ਪੁਲਿਸ ਨੇ ਫੜਿਆ, ਉੱਥੋਂ ਜਾ ਕੇ ਸਾਡੇ ਦੋ ਮੁੰਡੇ ਤੇ ਡਾਂਗਾਂ ਵਰ੍ਹਾਈਆਂ ਉਹਨਾਂ ਨੇ, ਦੋ ਮੁੰਡਿਆਂ ਨੂੰ ਸਾਡੇ ਨੂੰ ਡਾਂਗਾਂ ਨਾਲ ਕੁੱਟਿਆ ਉਹਨਾਂ ਨੇ। ਸਾਡੇ 'ਚ ਤਾਂ ਮੈਨੂੰ ਸਮਝ ਨਹੀਂ ਆਉਂਦੀ, ਇੰਨਾ ਧੱਕਾ ਹੋ ਗਿਆ ਸਾਡੇ ਨਾਲ, ਇੰਨਾ ਧੱਕਾ ਕਰਾ ਕਿਵੇਂ ਗਏ ਇਹ? ਇੰਨੀ ਮੈਂ ਕਹਿੰਦੀ ਪਲਾਨ ਬਣਾ ਬਣੂ ਕੇ ਚੱਲਿਆ ਸਾਰਾ ਕੁਝ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੈ ਤੇ ਕੀ ਨਹੀਂ। ਇਹ ਇੰਨਾ ਧੱਕਾ ਨਹੀਂ ਕਿਸੇ ਨਾਲ ਚਾਹੀਦਾ। ਤੁਸੀਂ ਆਪਦੇ ਜਵਾਕ ਵੇਖ ਲਓ, ਤੁਹਾਡੇ ਜਵਾਕ 10 ਮਿੰਟ ਸਕੂਲੋਂ ਵੀ ਲੇਟ ਹੋ ਜਾਣਗੇ ਨਾ, ਤੁਹਾਡੇ ਦਿਲ 'ਚ ਐਂ ਹੋਣ ਲੱਗ ਜੂਗਾ ਵੀ ਸਾਡੇ ਬੱਚੇ ਹਲੇ ਤੱਕ ਘਰੇ ਨਹੀਂ ਆਏ ਤੇ ਸਾਡਾ ਮੁੰਡਾ ਅੱਜ ਉੱਥੇ ਬੈਠਾ। ਤੇ ਗੋਲਡੀ ਕੰਬੋਜ ਨੂੰ ਇਹ ਚੀਜ਼ਾਂ ਚਾਹੀਦੀਆਂ ਨਹੀਂ ਸੀਗੀਆਂ। ਉਹ ਕਿਹੜਾ ਜਾਂ ਕਿਸੇ ਦੇ ਘਰੋਂ ਦਾਣੇ ਚੱਕ ਕੇ ਲਿਆਉਂਦਾ ਵਿਸ਼ਵਦੀਪ, ਮੈਨੂੰ ਇੱਕ ਤਾਂ ਗੱਲ ਦੱਸੋ, ਉਹ ਕਿਹੜਾ ਕਿਸੇ ਦੇ ਘਰੋਂ ਦਾਣੇ ਚੱਕ ਕੇ ਲਿਆਉਂਦਾ ਜਿਹੜਾ ਉਹਦੇ ਤੇ ਆਹ ਕੁਛ ਕਰਵਾਇਆ? ਇੱਕ ਬੋਲਦਾ ਹੀ ਉਹ, ਉਹਨਾਂ ਨਾਲ ਕਿੰਨੀ ਵਾਰੀ ਵੀਡੀਓ 'ਚ ਕਿਹਾ, ਉਹ ਆਂਹਦਾ ਵੀ ਮੇਰਾ ਕਿਸੇ ਨਾਲ ਕੋਈ ਵੈਰ ਨਹੀਂ ਹੈਗਾ। ਨਾਲੇ ਉਹਨੇ ਬੜੇ ਵਾਰੀ ਕਿਹਾ, ਸਾਧੂ ਖੜਾ ਬਾਜ਼ਾਰ ਮੇਂ ਸਬਕੀ ਮਾਂਗੇ ਖੈਰ, ਨਾ ਕਿਸੇ ਨਾਲ ਦੋਸਤੀ, ਨਾ ਕਿਸੇ ਨਾਲ ਵੈਰ। ਨਾ ਹੀ ਉਹਦੀ ਕਿਸੇ ਨਾਲ ਕੋਈ ਦੋਸਤੀ ਆ, ਨਾ ਹੀ ਉਹਦਾ ਕਿਸੇ ਨਾਲ ਕੋਈ ਵੈਰ ਆ। ਉਹਨੇ ਇਹ ਗੱਲ ਬੜੇ ਵਾਰੀ ਕਹੀ ਆ। ਉਹ ਸਿਰਫ ਇੱਕ ਖਿੱਚਦਾ, ਸਿਰਫ ਇੱਕ ਕੰਮਾਂ ਤੋਂ ਖਿੱਚਦਾ। ਗਰੀਬ ਜਿਹੜਾ ਬੰਦਾ ਉਹ ਓਨਾ ਹੀ ਗਰੀਬ ਹੁੰਦਾ ਜਾਂਦਾ ਤੇ ਅਮੀਰ ਜਿਹੜਾ ਬੰਦਾ ਉਹ ਓਨਾ ਹੀ ਅਮੀਰ ਹੁੰਦਾ ਜਾਂਦਾ। ਤੇ ਅਕਸਰ ਉਹਨੇ ਇੱਕ ਪੈਲੀ ਦਾ ਕਿਹਾ ਸੀ, ਉਹਨੇ ਆਪਦੇ ਹੱਕ ਮੰਗਿਆ ਸੀ, ਫਿਰ ਹੱਕ ਪਿੱਛੇ ਉਹਨੂੰ ਇੰਨਾ ਕਿਉਂ ਕੀਤਾ ਗਿਆ? ਅੱਛਾ, ਉਹਦੇ ਤੇ ਪਰਚਾ ਕਰਾਉਣ ਦੀ ਕੀ ਨੌਬਤ ਪੈ ਗਈ ਸੀ? ਇੰਨੀ ਤਾਂ ਨਹੀਂ ਮਤਲਬ ਚਾਹੀਦੀ ਸੀ ਕਿਸੇ ਨਾਲ, ਇੰਨਾ ਧੱਕਾ ਨਹੀਂ ਚਾਹੀਦਾ ਕਿਸੇ ਨਾਲ ਜਿੰਨਾ ਤੁਸੀਂ ਕਰਾਈ ਜਾਂਦੇ ਹੋ। ਚਾਰਾਂ ਦੀ ਚਾਰਾਂ, ਪੰਜਾਂ, ਛੇਆਂ, ਸੱਤਾਂ ਦੀ ਰਚੀ ਮਿਲੀ ਸਾਜ਼ਿਸ਼ ਸੀਗੀ, ਜਿਹਦੇ ਵਿੱਚ ਸਾਡੇ ਮੁੰਡੇ ਨੂੰ ਤੁਸੀਂ ਪਲੇਂਚਿਆ। ਸਾਡੇ ਤਿੰਨ ਮੁੰਡੇ ਆ, ਤਿੰਨੇ ਦੇ ਤਿੰਨੇ ਅੱਜ ਉੱਥੇ ਬੈਠੇ ਆ ਸਾਡੇ ਮੁੰਡੇ। ਤੇ ਜੇ ਸਾਡੇ ਮੁੰਡੇ ਨੂੰ ਕੋਈ ਖਰੋਚ ਵੀ ਆਉਂਦੀ ਆ, ਇਹਦੇ ਜ਼ਿੰਮੇਵਾਰ ਖੁਦ ਤੁਸੀਂ ਹੋਵੋਗੇ। ਨਾਲੇ ਇੱਕ ਗੱਲ ਹੋਰ, ਜਦੋਂ ਵਿਸ਼ਵਦੀਪ ਹੋਰਾਂ ਨੂੰ ਹਿਰਾਸਤ ਵਿੱਚ ਲੈ ਕੇ ਗਏ ਆ, ਜਦੋਂ ਪੁਲਿਸ ਵਾਲੇ ਆ ਕੇ ਲੈ ਕੇ ਗਏ ਵਿਸ਼ਵਦੀਪ ਹੋਰਾਂ ਨੂੰ, ਨਾਲ ਤਿੰਨ ਮੁੰਡੇ ਹੋਰ, ਨਾਲ ਮਤਲਬ ਦੋ ਮੁੰਡੇ ਹੋਰ ਸੀ, ਤਿੰਨ ਜਣੇ ਆ ਜਿਨ੍ਹਾਂ ਤੇ ਪਰਚਾ ਹੋਇਆ। ਉਹ ਕਹਿੰਦੇ ਸੀਗੇ ਵੀ ਇਹਦੇ ਕੋਲ ਪਿਸਟਲ ਸੀਗਾ। ਪਿਸਟਲ ਤੁਹਾਨੂੰ ਦੱਸ ਦਈਏ ਵੀ ਸਾਡਾ ਲਾਇਸੈਂਸੀ ਆ ਤੇ ਸੇਫਟੀ ਲਈ ਰੱਖਿਆ, ਤੇ ਆਹ ਚੈੱਕ ਕਰੋ, ਪਿਸਟਲ ਆਹ ਪਿਆ ਘਰੇ, ਲਾਇਸੈਂਸੀ ਹੈ ਸਾਡਾ, ਚੈੱਕ ਕਰ ਲਓ, ਘਰੇ ਪਿਆ ਪਿਸਟਲ। ਤੇ ਜੇ ਇਹ ਨਾਲ ਹੁੰਦਾ ਤਾਂ ਅੱਜ ਇਹ ਰਾਤ ਉਹਦੇ ਨਾਲ ਹੀ ਮਤਲਬ ਜ਼ਬਤ ਹੋਣਾ ਸੀਗਾ। ਜਿੱਥੇ ਹੋਰ ਚੀਜ਼ਾਂ ਜ਼ਬਤ ਹੋਈਆਂ, ਫੋਨ ਵਗੈਰਾ ਹੋ ਗਏ, ਉੱਥੇ ਇਹ ਵੀ ਜ਼ਬਤ ਹੋਣੇ ਸੀ। ਤੇ ਦੋ ਨਾਲ ਗੱਡੀਆਂ ਸੀ, ਜਿਹੜੀ ਸਾਨੂੰ ਮਤਲਬ ਅੱਜ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਸਾਨੂੰ ਗੱਡੀ ਦਿੱਤੀ ਸੀ ਇਲੈਕਸ਼ਨ ਲੜਨ ਵਾਸਤੇ। ਉਹ ਜਿਹੜੀ ਗੱਡੀ ਸੀਗੀ, ਅੱਜ ਜਦੋਂ ਉਹ ਲੈ ਕੇ ਗਏ ਆ ਗੱਡੀ, ਨਾਲ ਹੀ ਉਹਨਾਂ ਦੇ ਗੱਡੀ ਸੀਗੀ। ਤੇ ਗੱਡੀ ਦੇ ਵੀ ਅਲੱਗ-ਅਲੱਗ ਪਰਚੇ ਪਏ। ਦੋ ਗੱਡੀਆਂ ਸੀ ਜਿਹੜੀਆਂ ਇਲੈਕਸ਼ਨ ਦੇ ਵਿੱਚ ਮਿਲੀਆਂ ਸੀ, ਉਹ ਦੋਵੇਂ ਗੱਡੀਆਂ ਥਾਣੇ ਵਿੱਚ ਜ਼ਬਤ ਹੋਈਆਂ ਪਈਆਂ। ਤੇ ਨਾਲ ਫਿਰ ਆ ਪਿਸਟਲ ਨੂੰ ਕੀ ਹੁੰਦਾ ਸੀ, ਇਹ ਵੀ ਜ਼ਬਤ ਹੋ ਜਾਂਦਾ। ਐਡੀ ਕਿੱਡੀ ਗੱਲ ਸੀ। ਇਹ ਪਿਸਟਲ ਘਰੇ ਪਿਆ ਸੀ। ਉਹਨਾਂ ਨੇ ਬਣਾਈ ਸੀ ਨਾ ਗੱਲ ਵੀ, ਕਹਿੰਦੇ ਸੀ ਕਿ ਪਿਸਟਲ ਨਾਲ ਸੀ। ਪਿਸਟਲ ਇੱਕ ਸਕਿੰਟ ਲਈ ਵੀ ਨਾਲ ਨਹੀਂ ਸੀਗਾ। ਝੂਠ ਸਾਰਾ ਕੁਝ ਬਣਾਇਆ, ਚੈੱਕ ਕਰ ਲਓ, ਪਿਸਟਲ ਘਰੇ ਪਿਆ ਸਾਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।